ਕੀਮਕਰਨ ਦੇ ਸਾਬਕਾ ਵਿਧਾਇਕ ਸੁਤਪਾਲ ਸਿੰਘ ਭੁੱਲਰ ਨੇ ਅੱਜ ਭਿੱਕੀਵੰਡ ਵਿਖੇ ਇੱਕ ਪ੍ਰੈਸ ਕਾਨਫਰੰਸ ਕੀਤੀ ਪ੍ਰੈਸ ਨੂੰ ਜਾਣਕਾਰੀ ਦਿੰਦਿਆਂ ਉਹਨਾਂ ਨੇ ਕਿਹਾ ਕਿ ਕਾਂਗਰਸ ਸਰਕਾਰ ਸਮੇਂ ਤਰਨਤਾਰਨ ਦੇ ਰਸੂਲਪੁਰ ਤੋਂ ਜੋੜਾ ਕੱਚਾ ਪੱਕਾ ਮਹਿਮੂਦਪੁਰਾ ਕਾਲੀਆ ਸਕਤਰਾ ਹੁੰਦੇ ਹੋਏ ਕੀਮਕਰਨ ਦੇ ਕਈ ਪਿੰਡਾਂ ਨੂੰ ਜੋੜਨ ਵਾਲੀ ਛੜਕਾ ਮਨਜ਼ੂਰ ਕਰਵਾਈ ਗਈ ਸੀ ਜਿਸ ਦੇ 49 ਕਰੋੜ ਰੁਪਏ ਵੀ ਮਨਜ਼ੂਰ ਹੋਏ ਸਨ ਪਰ ਕਈ ਸਾਲ ਬੀਤਣ ਦੇ ਬਾਅਦ ਵੀ ਅਜੇ ਤੱਕ ਛੜਕ ਬਣਾਉਣ ਦਾ ਕੰਮ ਸ਼ੁਰੂ ਨਹੀਂ ਹੋਇਆ ਇਸ ਸੰਬੰਧੀ ਉਹਨਾਂ ਵੱਲੋਂ ਗਵਰਨਰ ਸਾਹਿਬਾ ਤੇ ਚੀਫ ਸਕੱਟਰੀ ਸਾਹਿਬ ਨੂੰ ਚਿੱਠੀ ਲੇ ਕੇ ਮੰਗ ਉਠਾਈ ਜਾਵੇਗੀ। ਉਹਨਾਂ ਕਿਹਾ ਕਿ ਇਸ ਛੜਕ ਨੂੰ ਬਣਾਉਣ ਲਈ ਕਿਸੇ ਵੀ ਪਾਸੋਂ ਜ਼ਮੀਨ ਅਕਵਾਇਰ ਕਰਨ ਦੀ ਜ਼ਰੂਰਤ ਨਹੀਂ ਸੀ। ਇਸ ਲਈ ਇਸ ਛੜਕ ਦਾ ਨਿਰਮਾਣ ਸ਼ੁਰੂ ਹੋ ਜਾਣਾ ਸਜਦਾ ਸੀ ਤਾਂ ਕਿ ਹਲਕਾ ਖੇਮਕਰ ਅਤੇ ਤਰਨਤਾਰਨ ਜ਼ਿਲ੍ਹੇ ਦੇ ਕਈ ਪਿੰਡਾਂ ਨੂੰ ਆਉਣ ਜਾਣਾ ਸਖਾਲਾ ਹੋ ਸਕੇ। ਅੱਜ ਮੀਡੀਆ ਦੇ ਰਾਈ ਪੰਜਾਬ ਸਰਕਾਰ ਦੇ ਔਰ ਮਾਨਯੋਗ ਕਲਨ ਸਾਹਿਬ ਦੇ ਧਿਆਨ ਚ ਲੱਜਣਾ ਕੋਲ ਜਿਹੜੀਆਂ ਕੁਝ ਦਿਨਾਂ ਤੋਂ ਖਬਰਾਂ ਦੇ ਵਿੱਚ মিডিਆ ਦੇ ਰਾਈਟਪੱਡਨੋਂ ਮਿਲਦਾ ਰਹੇ ਕਿ ਪੰਜਾਬ ਦੇ ਜਿਹੜੇ ਸ਼ਹਿਰਾਂ ਤੋਂ ਲੌਂਗ ਡੈਲਰ ਪ੍ਰੋਜੈਕਟ ਜਿਹੜੇ ਆ 18000 ਕਰੋੜ ਰੁਪਏ ਦੇ ਖੜੜਾ ਐਕਸਪ੍ਰੈਸ ਆ ਜਾਂ ਹੋਰ ਆ ਉਹ ਸਿਰੇ ਨਹੀਂ ਚੜ ਰਹੇ ਔਰ ਉਹਦੇ ਨਾਲ ਦੇ ਨਾਲ ਮੈਂ ਦੱਸਣਾ ਚਾਹਣਾ ਵੀ ਸਾਡੇ ਟਾਈਮ ਦੇ ਉੱਤੇ ਤਾਂ ਗੱਲ ਦੀ ਸਰਕਾਰ ਦੇ ਵੇਲੇ ਇੱਕ ਸੜਕ ਜਿਹੜੀ ਆ ਹ ਚਰਨਚਰਨ ਤੋਂ ਸਕੂਲ ਪੋਰ ਜਿਹਦਾ ਉੱਥੋਂ ਸ਼ੁਰੂ ਹੋ ਕੇ ਜੋੜੇ ਪਿੰਡ ਤੋਂ ਮਨਮੂਦਪੁਰ ਐਨਮੂ ਜਿਹੜੀ ਤੇ ਉਹ ਅਜੇ ਮਨਜ਼ੂਰ ਕਰਾਈ ਸੀ ਇਹ ਸੈਂਟਰ ਦਾ ਇੱਕ ਇਕਨੋਮੀ ਮੋਡਲ ਪੈਕੇਜ ਦੇ ਵਿੱਚ ਆਉਣੀ ਹੈ ਉਹਦਾ 90 ਕਰੋੜ ਰੁਪਏ ਅੱਤੀ ਮਨਜ਼ੂਰ ਕਰਾ ਕੇ ਟੈਂਡਰ ਕਰਾ ਕੇ ਸਾਰਾ ਦਾ ਕੰਮ ਹੋ ਚੁੱਕਾ 2021 ਦੇ ਵਿੱਚ ਜਦੋਂ ਇਲੈਕਸ਼ਨ ਤੋਂ ਪਹਿਲਾਂ ਜਿਹੜਾ ਫੋਰਸਟ ਵਾਲਿਆਂ ਨੇ ਚਾਹੇ ਵੀ ਉੱਥੇ ਜਰੇਂਦਰ ਲੱਗਣ ਦੀ ਜਿਹੜੀ ਆ ਉਹਨਾਂ ਨੂੰ ਮਨਜ਼ੂਰੀ ਦਿੱਤੀ ਜਾਵੇ ਉਹਦੇ ਬਰਾਬਰ ਦੀ ਸਮਝ ਮੀਨ ਜਿਹੜੀ ਆ ਉਹ ਪੰਜਾਬ ਸਰਕਾਰ ਮਈਆ ਕਰ ਰੋ। ਉਹ ਅੱਜ 2 ਸਾਲ ਹੋ ਗਏ ਆ ਵੱਖਰੇ ਵੱਖਰੇ ਟਾਈਮ ਤੇ ਵੱਖਰੇ ਵੱਖਰੇ ਅਫਸਰਾਂ ਨਾਲ ਗੱਲਬਾਤ ਕਰਦੇ ਰਹੇ ਕਿ ਕਿਸ ਤਰੀਕੇ ਨਾਲ ਇਹ ਪ੍ਰੋਜੈਕਟ ਫਿਰ ਜੜ੍ਹ ਸਕੇ। ਪਰ ਜਿੱਦੋਂ ਉਹਨਾਂ ਇੱਕ ਵਾਰੀ ਇਹ ਸੜਕਾਂ ਨੂੰ ਔਰ ਦਿੱਲੀ ਸਰਕਾਰ ਦੇ ਪ੍ਰੋਜੈਕਸ਼ਨ ਨੂੰ ਲੈ ਕੇ ਸੂਬੇ ਦੇ ਵਿੱਚ ਮਾਹੌਲ ਜਿਹੜਾ ਉਹਨਾਂ ਕਰਮਾਇਆ ਪਿਆ ਵਾ ਤੋਂ ਮੈਂ ਇਸ ਨੂੰ ਮੰਨਦਾ ਹਾਂ ਕਿ ਬਿਲਕੁਲ ਸਹੀ ਟਾਈਮ ਹੈ ਜਿਹੜੀ ਸਾਡੇ ਇਲਾਕੇ ਦੀ ਸਾਡੇ ਤਰ੍ਹਾਂ ਦੇ ਜ਼ਿਲ੍ਹੇ ਦੀ ਜਿਹੜੀ ਇਹ ਬੜੀ ਜ਼ਰੂਰੀ ਇੱਕ ਸਾਡੀ ਸੜਕ ਸੀ ਕਿਉਂਕਿ ਜਦੋਂ ਦਾ ਜ਼ਿਲ੍ਹਾ ਬਣਿਆ ਉਸ ਤੋਂ ਬਾਅਦ ਡੀਸੀ ਔਰ ਜਿਹੜਾ ਜਿਹੜਾ ਜੁਡੀਸ਼ੀਅਲ ਕੰਪਲੈਕਸ ਆ ਉਹ ਸ਼ਹਿਰ ਤੋਂ ਬਾਹਰ ਬਣਾਵਾ ਜਿੱਥੇ ਸਾਰੇ ਜਾਣਦੇ ਰਸੂਰ ਕੋਠੀਆਂ ਨਹਿਰਾ ਔਰ ਉੱਥੇ ਜਾਣ ਵਾਸਤੇ ਚਾਹੇ ਫਪੇ ਕਿਵਿੰਟੋ ਜਾਣਾ ਵਾ ਚਾਹੇ ਕਿਤੋਂ ਖੇਮ ਕਰਨ ਤੋਂ ਨਿਕਲਣ ਵਾਸਤੇ ਸਿਰਫ ਦੋ ਹੀ ਸੜਕਾਂ ਵਾ ਅਮਰਸਰ ਤੋਂ ਖੇਮ ਕਰਨੇ ਖੜ ਗਿਆ ਜਿਹਾ ਜਵਾਲ ਤੋਂ ਜਾ ਸਕਦੇ ਦੂਜੀ ਹੈਗੀ ਖੇਮ ਕਰਨ ਤੋਂ ਜਿਹੜੀ ਪੱਟੀ ਥਾਣੀ ਹੋ ਕੇ ਆਪਾਂ ਜਾ ਸਕਦੇ ਇਹ ਸਿੱਧਾ ਰੂਟ ਸਾਰੇ ਪਿੰਡਾਂ ਦੇ ਵਿੱਚੋਂ ਦੀ ਥੀਰਲੇ ਪਿੰਡ ਸਾਡੇ ਕਾਲੀਗਾ ਸਿੰਤਰਾ ਬਣਾਵਾ ਦੂੜ ਤਲੰਜਰ ਉਹਨਾਂ ਪਿੰਡਾਂ ਤੋਂ ਲੈ ਕੇ ਮੰਮੂਦਪੁਰੇ ਦੇ ਸੂਰੇ ਦੇ ਨਾਲ ਹੁੰਦੇ ਹੋਏ ਆ ਅਲਗੂ ਦੇ ਨਾਲ ਹੁੰਦੇ ਲੱਗੂ ਤੋਂ ਹੁੰਦੇ ਉਹ ਦੀ ਸਿੱਧੀ ਜਿਹੜੀ ਆ ਇੱਥੇ ਪੱਕੇ ਤੋਂ ਹੋ ਕੇ ਇਹ ਸਿੱਧੀ ਜਿਹੜੀ ਜੋੜੇ ਜਾਣ ਨਿਕਲਨੀ 30 ਕਿਲੋਮੀਟਰ ਦੀ ਸੜਕ ਸੀ ਜਿਹੜਾ 50 ਕਿਲੋਮੀਟਰ ਦਾ ਪਸਤਾ ਪਿੰਡਾਂ ਜੇ ਕੋਈ ਸ਼ਾਰਟ ਹੋ ਜਾਣਾ ਇੱਕ ਮਿਕੋ ਪਸਤਾ ਰਸਤਾ ਜਿਹੜਾ ਉਹ ਪੰਜਾਂਨਾਂ ਜੀ ਬਾਰਡਰ ਦੇ ਉੱਤੇ ਆਮ ਤੌਰ ਤੇ ਟੈਨਸ਼ਨ ਹੁੰਦੀ ਜਿਹੜੀ ਆ ਉਹ ਬਣ ਜਾਂਦੀ ਆ ਲੋਕਾਂ ਨੂੰ ਆਉਣਾ ਜਾਣਾ ਜਿਹੜਾ ਉਹ ਸਾਰਾ ਬੰਦ ਹੋ ਜਾਂਦਾ ਹੈ ਕਰੀ ਕਿਉਂਕਿ ਸੜਕਾਂ ਜਿਹੜੀਆਂ ਵਾ ਉਹ ਬੜੀਆਂ ਲਿਮਿਟਿਡ ਸਾਡਾ ਏਰੀਆ ਉਹ ਉਹਦੇ ਕਰਕੇ ਮੈਂ ਸਮੇਂ ਦਾ ਪਿਆ ਜਿਹੜਾ ਸਾਡਾ ਬੜਾ ਲੰਮੇ ਸਮੇਂ ਤੋਂ ਕੋ ਉਸ ਟਾਈਮ ਤੇ ਮੈਂ ਬੜੀ ਕੋਸ਼ਿਸ਼ ਉਪਰਾਲਾ ਕੀਤਾ ਕਿ ਇਹ ਸ਼ੁਰੂ ਹੋ ਸਕੇ ਪਰ ਵਿੱਚ 4-1.5 ਸਾਲ ਕੋਵਿਡ ਦੇ ਆਉਣ ਤੋਂ ਬਾਅਦ ਇਹ ਥੋੜਾ ਪ੍ਰੋਜੈਕਟ ਜਿਹੜਾ ਸੀ ਲੰਮਾ ਪੈ ਗਿਆ ਸੋ ਮੈਂ ਅੱਜ ਮੀਡੀਆ ਦੇ ਰਾਹੀਂ ਗਵਰਨਰ ਸਾਹਿਬ ਨੂੰ ਜੱਟੀ ਲਿਖ ਕੇ ਤੇ ਚੀਫ ਸੈਕਟਰੀ ਸਾਹਿਬ ਨੂੰ ਵੀ ਇਹ ਜਿਹੜਾ ਵਾ ਇਸ ਪ੍ਰਪੋਜ਼ਲ ਨੂੰ ਵੀ ਇਸ ਸੰਗਲੀਤਾ ਦੇ ਨਾਲ ਸੀਰੀਅਸ ਨੈਸ਼ਨਲ ਇਹਨੂੰ ਇਹ ਵਿੱਚ ਲਿਆ ਜਾਵੇ ਜਿੱਥੇ ਬਾਕੀ ਪ੍ਰੋਜੈਕਟਾਂ ਨੂੰ ਅ ਜਿਹ ਮੈਰੇ ਜਿਹੜੇ ਸਾਡੇ ਜ਼ਿਲ੍ਹੇ ਦੀ ਸਾਡੇ ਖੇਮ ਕਰਨ ਦੀ ਜਿਹੜੀ ਆ ਇਹ ਪੈਸੇ ਜਿਹਦੇ ਆਏ ਪਏ ਔਰ ਸਾਰਿਆਂ ਨੂੰ ਵੱਡੀ ਗੱਲ ਆ ਵੀ ਇਹਦੇ ਵਿੱਚ ਇੱਕ ਵੀ ਇੰਚ ਜ਼ਮੀਨ ਐਕਵਾਇਰ ਕਰਨ ਦੀ ਲੋੜ ਨਹੀਂ ਪੂਰੀ ਜ਼ਮੀਨ ਜਿਹੜੀ ਆ ਉਹ ਇਰੀਗੇਸ਼ਨ ਉਹ ਭਾਗ ਦੀ ਜਿਹੜੀ ਆ ਉਹ ਨਾਲ ਆ ਸਿਰਫ ਤੇ ਸਿਰਫ ਫੋਰੈਸਟ ਉਹ ਭਾਗ ਜਿਹੜਾ ਅੰਮ੍ਰਿਤਸਰ ਵਾਲਿਆਂ ਨੇ ਔਰ ਜਿਹੜਾ ਕੰਸਟਰਕਸ਼ਨ ਉਹ ਭਾਗ ਐਸ ਇਰੀਗੇਸ਼ਨ ਦੇ ਬਹਿ ਕੇ ਆਪਸ ਚ ਇੱਕ ਤਾਲਮਿਲ ਕਰਕੇ ਤੇ ਇਹ ਜਿਹੜਾ ਕੰਮ ਫਿਨਿਸ਼ ਹੋਣਾ ਵਾ ਜਿਹਨੂੰ ਅੱਜ 2 ਸਾਲ ਤੋਂ ਵੱਧ ਹੈ ਇੰਗਰਾਲ ਲੜਕ ਤੇ ਨਾ ਹੋ ਗਿਆ ਔਰ ਦੂਸਰੀ ਗੱਲ ਜਿਹੜੀ ਆ ਉਹ ਮੈਂ ਅੱਜ ਡੀਸੀ ਸਾਹਿਬ ਨੇ ਕਿੱਤੀ ਲੈ ਕੇ ਕਿਉਂਕਿ ਸਾਰੇ ਇਸਰ ਦੇ ਪਿੰਡਾਂ ਦੇ ਪਰ ਸਰਪੰਚ ਸਾਹਿਬ ਬੈਠੇ ਬਿਠਿਆ ਲੰਮੇ 2 ਸਾਲ ਤੋਂ 2.5 ਸਾਲ ਤਕਰੀਬਨ ਹੋ ਗਿਆ ਸਰਕਾਰ ਬਦਲੀ ਨੂੰ ਔਰ ਸਾਰੇ ਪਿੰਡਾਂ ਦੇ ਵਿੱਚ ਜਿੱਥੇ ਹਰ ਦੋ ਬਲਾਕਾਂ ਦੀਆਂ 5-5 7-7 ਸੜਕਾਂ ਆ ਜਿਨ੍ਹਾਂ ਦੇ ਉੱਤੇ ਪ੍ਰੀਮਿਕਸ ਨਹੀਂ ਪਾਇਆ ਜਾ ਰਿਹਾ ਔਰ ਪੱਥਰ ਲੱਖਾਂ ਰੁਪਏ ਗਿਆ ਸਰਕਾਰ ਦਾ ਖਰਚ ਹੋ ਗਿਆ ਪੱਥਰ ਜਿਹੜਾ ਵਾ ਉਹਦੇ ਵਿੱਚ ਪਾਇਆ ਉਹਦੇ ਵਿੱਚ ਸਾਡੇ ਅਲਗੋਪੁਰਾ ਦੀ ਸਰਪੰਚ ਮਿਲਕਾਉਂ ਦੇ ਘਰ ਵਾਲੀ ਸੜਕ ਆ ਮਨਿਆਲੇ ਦੀ ਤੱਪੰਜ ਖੋਦ ਦੀ ਸੜਕ ਹੈ ਭਗਵਾਨਪੁਰੇ ਦੀ ਯਾਦ ਸਿਧੂਆਂ ਦੀ ਤਲਵੰਡੀ ਮੋਤ ਸਿੰਘ ਤੋਂ ਜਿਹੜੀ ਜੋਤ ਸਿੰਘ ਵਾਲੇ ਬੰਨੇ ਸੜਕ ਹੈ ਦਸ਼ਮੇਸ਼ ਨਗਰ ਵਾਲੀ ਮੇਰੇ ਆਪਦੇ ਪਿੰਡ ਮਹੂਰਪੁਰੇ ਦੀਆਂ ਪੰਜ ਸੱਤ ਜਿਹੜੀਆਂ ਸੜਕਾਂ ਵਾਂ ਮੇਨ ਰੋਡ ਤੋਂ ਆਪਣਾ ਫੜਾਲਾ ਤੋਂ ਤੇ ਸੇਵਾ ਦੇ ਤੀਜੀ ਬਹਿਗਨੂਆ ਮਾਰਡਰ ਦੇ ਉੱਤੇ ਉਹ ਸੜਕ ਦੇ ਉੱਤੇ ਜਿੱਥੇ 2.5 ਤੋਂ 3 ਸਾਲ 2.5 ਪੌਣੇ 3 ਸਾਲ ਪੱਥਰ ਪੈਣ ਹੋ ਗਿਆ ਪਰ ਸਿਰਫ ਸਿਆਸੀ ਰੰਜਿਸ਼ ਕਬਾਜਿਸ਼ ਕਰਕੇ ਵੀ ਇਹ ਫਲਾਣਾ ਜਿਹੇ ਪਾਰਟੀ ਨਾਲ ਜੁੜਿਆ ਉਹ ਫਲਾਣਾ ਕਿਸੇ ਪਾਰਟੀ ਨਾਲ ਜੁੜਿਆ ਔਰ ਉਹਨਾਂ ਦੇ ਉੱਤੇ ਜਿਹੜੀ ਆ ਪਰੀ ਮਿਕਸ ਨਹੀਂ ਪਾਇਆ ਜਾ ਰਿਹਾ ਅੱਜ 22 ਸਾਲ ਹੋ ਗਏ ਔਰ ਪਰੀਆਂ ਸੜਕਾਂ ਦੇ ਉੱਤੇ ਮੈਂ ਦੇਖਿਆ ਕਿ ਉਹਨਾਂ ਦੇ ਉੱਤੇ ਹੁਣ ਆ ਪਿਛਲੇ ਮਹੀਨੇ ਤੋਂ ਪਤਾ ਨਹੀਂ ਬਰਸਾਤਾਂ ਜਿਹੀ ਕਿਵੇਂ ਪਾਰ ਹੈ ਉਦੋਂ ਉੱਥੇ ਉਹ ਕੰਮ ਚੱਲ ਰਿਹਾ ਵਾ ਤੋਂ ਡਿਸੀਜ਼ ਆਉਂ ਨੂੰ ਮੈਂ ਇਹ ਪੱਤਰ ਲਿਖ ਕੇ ਚੱਲਦਾ ਚਿੱਠੀ ਲਿਖ ਕੇ ਉਹਨਾਂ ਨੂੰ ਜਾਣੂ ਤੋਂ ਚਾਹਣਾ ਕਿ ਗੋਮ ਬਲਾਕਾਂ ਦੇ ਸਾਡੇ ਪੀਡਬਲੂਡੀ ਸਾਡਾ ਜਿਹੜਾ ਇੱਕ ਬਲਾਕ ਉਹਨਾਂ ਜਿਹੜਾ ਮੰਡੀ ਬੂਰ ਤੇ ਕੋਲ ਉਹਨਾਂ ਦੇ ਅਫਸਰਾਂ ਨੂੰ ਹਦਾਇਤਾਂ ਦੇ ਕੇ ਇਹ ਜਿਹੜੇ ਪੈਂਡਿੰਗ ਜਿਨ੍ਹਾਂ ਦੇ ਪੈਸੇ ਆਏ ਹੋਏ ਆ ਕੰਮ ਸ਼ੁਰੂ ਹੋਏ ਹੋਏ ਆ ਔਰ ਸਿਆਸੀ ਲਾਗਤਬਾਜੀ ਦੇ ਨਾਲ ਉਨ੍ਹਾਂ ਦੇ ਉੱਤੇ ਪ੍ਰੇਮਿਕ ਨਹੀਂ کہہ ਰਿਹਾ ਔਰ ਲੋਕ ਜਿਹੜੇ ਪਰੇਸ਼ਾਨ ਹੋ ਰਿਹਾ ਉਹਦੇ ਉੱਤੇ ਆਪ ਦੇ ਕੋਲੋਂ ਮਿੱਟੀ ਦੀਆਂ ਟਰਾਲੀਆਂ ਲਿਆ ਲਿਆ ਕੇ ਪਾ ਕੇ ਕਿਉਂਕਿ ਜਦੋਂ ਪੱਥਰ ਆ ਉੱਤੇ ਮੋਟਰਸਾਈਕਲ ਵੀ ਚੱਲਣਾ ਔਖਾ ਹੋ ਜਾਂਦਾ ਕਿਹੜੇ ਲੇਕਿਨ ਅੰਦਰ ਕੁਛਕਾਂ ਨਹੀਂ ਜੰਮੀਆ ਤੇ ਕੰਮ ਜਿਹੜਾ ਮੁਕੰਮਲ ਕਰਕੇ ਲੋਕਾਂ ਨੂੰ ਇਹ ਜਿਹੜੀਆਂ ਸੜਕਾਂ ਆ ਸਾਡੇ ਪਹਾੜ ਲੱਗੇ ਵਾਲੀਆਂ ਇਹ ਉਹਨਾਂ ਨੂੰ ਸਮਰਪਿਤ ਕੀਤੀਆਂ ਪੰਜਾਬ ਸਰਕਾਰ ਜਦੋਂ ਬਣੀ ਸੀ ਉਹ ਕਿੰਨੇ ਸਿਆਸੀ ਬਾਜ਼ੀ ਦੇ ਉੱਪਰ ਉੱਠ ਕੇ ਜਿਹੜੇ ਕੰਮ ਕਾਰਜ ਕੀਤੇ ਜਾਣਗੇ ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਹਾਂ ਤਾਂ ਸਾਹਮਣੇ ਆ ਜਿਹੜੀਆਂ ਮੈਂ ਅੰਦੋਲਾਂ ਤੁਹਾਨੂੰ ਦੱਸ ਰਿਹਾ ਹਾਂ ਸਿਆਸਤ ਬਾਜ਼ੀ ਕੋ ਉੱਠ ਕੇ ਕਰਕੇ ਮੈਂ ਕਿਹਦਾ ਨਹੀਂ ਨਾਂ ਲਿਆ ਨਾ ਕਿ ਪਾਰਟੀ ਦਾ ਗੁੱਡੀ ਕਰ ਦਿੱਤਾ ਜਿੰਨੂੰ ਵੀ ਲੋਕਾਂ ਨੇ ਚੁਣ ਕੇ ਮੌਕਾ 5 ਸਾਲ ਦਿੱਤਾ ਵਾ ਉਹ ਸਰਕਾਰ ਦਾ ਉਹ ਫਰਜ ਬੰਦਾ ਪਿਓ ਤੱਕ ਕੇ ਜਿਹੜਾ ਉਹ ਮਿਹਨਤ ਕਰਕੇ ਆਪਦੇ ਕੰਮ ਕਰਾਉਣ ਇਹਦੇ 'ਤੇ ਕਰਨਾ ਵੀ ਕੁਝ ਨਹੀਂ ਇਹਦੇ 'ਤੇ ਪੈਸੇ ਵੀ ਆਏ ਟੈਂਡਰ ਵੀ ਹੋਇਆ ਪੱਥਰ ਵੀ ਪਿਆ ਵਾ ਸਿਰਫ ਜਿਹੜਾ ਉਹ ਲੋਕਲ ਮੰਨ ਲਓ ਮੇਰੀ ਆਪਦੇ ਪਿੰਡ ਦੇ ਇਹ ਜਦੋਂ ਇਹ ਜਦ ਜਦ ਨਹੀਂ ਬੰਦੀ ਜਾਏਗੀ ਮਨਦੀ ਉਹ ਨਹੀਂ ਬੰਦੀ ਜੋ ਆਪਣੀ ਡੈਲੀਗੇਟ ਉਹ ਉੱਤੇ ਕਹਿ ਦਿੰਦਾ ਕਿ ਮੈਂ ਜਿਸ ਨੂੰ ਵੀ ਇਹਦੀ ਨਾਮ ਪਾਇਓ ਕਿ ਜਿੰਨਾ ਚਿਰ ਸਾਡੇ ਛੱਡੇ ਥੱਲੇ ਨਹੀਂ ਹੋਗਾ ਸਰ ਆਏ ਜੇ ਨਹੀਂ ਕੰਟਰੋਲ ਹਵਾਾਂ ਦਾ ਗੋੜੀ ਚੱਲਦੀ ਹਲਕੇ ਚ ਪ੍ਰਸ਼ਾਸਨ ਨਾਲ ਦੀ ਕੋਈ ਚੀਜ਼ ਨਜ਼ਰੀਏ ਜੇ ਹੁੰਦਾ ਇਸ ਮਤ ਕੀ ਗੋ ਜਨਾ ਬੁਰਾ ਹਾਲ ਆਂ ਡਾਕਟਰ ਦਾ ਹੋ ਗਿਆ ਵਾ ਕਿ ਕੰਨਾਂ ਨੂੰ ਹੱਥ ਲੱਗੇ ਪੈ ਤੇ ਕੋਈ ਬੰਦਾ ਚਾਹੇ ਉਹ ਛੋਟਾ ਆ ਵਡਾ ਵਾ ਕੋਈ ਨੌਕਰੀ ਪੇਸ਼ੇ ਵਾਲਾ ਕੋ ਬਾਰੀ ਆਇਆ ਐ ਕੋਈ ਵੀ ਉਹ ਮਸੂਤ ਜਿਹੜਾ ਆਪ ਦਾ ਨ ਸਮਝ ਆ ਵੀ ਅੱਜ ਘਰੇ ਆ ਕੇ ਸਾਹ ਲੈ ਲਿਆ ਤੇ ਸਮਝੋ ਪੱਜ ਕੇ ਆ ਗਿਆ ਕੱਲ ਹੀ ਇੱਥੇ ਸਾਨਪੁਰੇ ਇੱਥੇ ਆਪਣੇ ਪ੍ਰਧਾਨ ਜੀ ਦੇ ਗਵਾਂਢ ਦੇ ਵਿੱਚ ਹੀ ਰਾਤੀ ਉਹਨੂੰ ਇੱਕ ਵੀ ਪੂਰੀ ਤਰ੍ਹਾਂ ਮਤਲਬ ਵੱਢਿਆ ਜਿਵੇਂ ਕਹਿ ਕੇ ਆ ਕੇ ਉਹਦੇ ਘਰ ਆ ਕੇ ਉਹਦੇ ਗੱਲ ਪੈ ਗਈ ਉਹਨੂੰ ਜਿਹੜਾ ਉਹਨੂੰ ਮਾਰਿਆ ਗਿਆ ਉਹਨੂੰ ਵੱਢਿਆ ਗਿਆ ਉਹੋ ਜੀ ਗੋਲੀ ਕਿਤੇ ਨਾ ਕਿਤੇ ਚੱਲੀ ਹੁੰਦੀ ਵਲਟੋਏ ਇਹੋ ਜਿਹਾ ਅੱਜ ਕੱਲ ਫਿਰ ਮੇਰੇ ਖਿਆਲੋਂ ਗੋਲੀ ਚੱਲੀ ਫੌਜੀ ਵਾਰ ਹਫਤਾ ਦਾ ਅਜੇ ਪਹਿਲੋਂ ਵੀ ਇੱਕਰੀ ਉੱਥੇ ਕੋਲੀ ਚ ਲਈ ਜਿਹੜੇ ਬੰਦੇ ਤੁਸੀਂ ਵੇਖੋ ਹਰ ਪਾਸੇ ਆਹ ਕਰ ਮੱਚੀ ਪਈ ਹੈ ਕੋਈ ਜ਼ਿੰਮੇਵਾਰੀ ਲੈਣ ਨੂੰ ਤਿਆਰ ਨਹੀਂਗਾ ਉਹ ਵੀ ਇਹ ਕਰਦਾ ਕਿ ਹੁਣ ਸਾਡੇ ਨਵੇਂ ਪ੍ਰਸ਼ਾਸਨ ਸਾਹ ਵਾਏ ਹੈ ਸ਼ਾਇਦ ਹੋਰ ਥੋੜਾ ਸੀਰੀਅਸਲੀ ਕੋਈ ਐਕਸ਼ਨ ਲੈਣ ਔਰ ਤੁਸ ਨੂੰ ਲਾਮਬੰਦ ਕਰਨਾ ਇਹੋ ਜਿਹੇ ਹਾਲਾਤਾਂ ਦੇ ਵਿੱਚ ਲੋਕਾਂ ਨੂੰ ਜਿੱਥੇ ਇੱਕ ਡਰ ਦਾ ਡੈਸ਼ ਦਾ ਮਾਹੌਲ ਬਣੇਗਾ ਆਪਦੀ ਜ਼ਿੰਦਗੀ ਜਿਹੜੀ ਜੁਨੀ ਉੱਚੀ ਹੁੰਦੀ ਆ ਉੱਥੇ ਉਸ ਤੇ ਪ੍ਰਸ਼ਾਸਨ ਤੇ ਲੋਡ ਆਰਡਰ ਨੂੰ ਸ਼ਕਤੀ ਨਾਲ ਜਿੱਤਣਾ ਚਾਹੀਦਾ ਹੈ ਉਹ